ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਹਾਡੇ ਮਨ ਦੀ ਕੋਈ ਇੱਛਾ ਪੂਰੀ ਨਹੀਂ ਹੋ ਰਹੀ ਤਾਂ 5 ਦਿਨ ਲਗਾਤਾਰ ਇਸ ਅਸਥਾਨ ਤੇ ਤੁਸੀਂ ਇਸ਼ਨਾਨ ਕਰ ਲਓ, ਤੁਹਾਡੇ ਮਨ ਦੀਆਂ ਸਾਰੀਆਂ ਇੱਛਾਵਾਂ ਦੀ ਪੂਰਤੀ ਹੋ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ baba deep singh ji ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਬਾਬਾ ਜੀ ਦਾ ਕਿਰਪਾ ਭਰਿਆ ਹੱਥ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਬੜੇ ਹੀ ਧਿਆਨ ਦੇ ਨਾਲ ਸੁਣਨ ਵਾਲੀ ਹੈ, ਇਸ ਲਈ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ। ਸਾਧ ਸੰਗਤ ਜੀ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਨਾਨਕਸਰ ਵਿਰਾਜਮਾਨ ਸਨ। ਨਾਨਕਸਰ ਦੇ ਨੇੜੇ ਇੱਕ ਪਿੰਡ ਕੌਂਕੇ ਹੈ। ਕੌਂਕੇ ਪਿੰਡ ਦਾ ਇੱਕ ਪਰਿਵਾਰ ਸੀ। ਉਸ ਪਰਿਵਾਰ ਦੇ ਇੱਕੋ ਇੱਕ ਮੁੰਡਾ ਸੀ। ਉਹਨਾਂ ਦੇ ਕੋਲ ਬੜੀ ਹੀ ਜ਼ਿਆਦਾ ਜ਼ਮੀਨ ਸੀ। ਉਸ ਮੁੰਡੇ ਦੇ ਵਿਆਹ ਨੂੰ 8-10 ਸਾਲ ਹੋ ਚੁੱਕੇ ਸਨ, ਪਰ ਉਹਨਾਂ ਦੇ ਘਰ ਵਿੱਚ ਕਿਸੇ ਬੱਚੇ ਦਾ ਜਨਮ ਨਾ ਹੋਇਆ। ਮੁੰਡੇ ਦੀ ਮਾਤਾ ਨੇ ਮੁੰਡੇ ਦੀਆਂ ਭੈਣਾਂ ਨੇ ਇਕੱਠੀਆਂ ਹੋ ਕੇ ਰਾਏ ਕਰਨ ਲੱਗੀਆਂ ਕਿ ਆਪਣੇ ਕੋਲ 40 ਕਿੱਲੇ ਪੈਲੀ ਹੈ, ਆਪਣੇ ਭਰਾ ਦੀ ਘਰਵਾਲੀ ਦੇ 8-10 ਸਾਲ ਤੋਂ ਬੱਚਾ ਨਹੀਂ ਹੋਇਆ ਤੇ ਨਾ ਹੀ ਲੱਗਦਾ ਬੱਚਾ ਹੋਵੇਗਾ, ਆਪਾਂ ਆਪਣੇ ਭਰਾ ਦਾ ਹੋਰ ਵਿਆਹ ਕਰ ਦਿੰਦੇ ਹਾਂ। ਇਹ ਗੱਲ ਉਹਨਾਂ ਦੀ ਨੂੰਹ ਨੇ ਸੁਣ ਲਈ। ਨੂੰਹ ਬਾਹਰ ਬੈਠੀ ਭਾਂਡੇ ਮਾਂਜ ਰਹੀ ਸੀ। ਉਸ ਨੂੰਹ ਨੇ ਕਿਹਾ ਕਿ ਤੁਸੀਂ ਮੇਰੇ ਘਰ ਵਾਲੇ ਦਾ ਹੋਰ ਵਿਆਹ ਕਰਨ ਨੂੰ ਕਹਿ ਰਹੇ ਹੋ ਤੇ ਮੈਂ ਕਿੱਧਰ ਨੂੰ ਜਾਵਾਂਗੀ, ਮੈਨੂੰ ਰੋਟੀ ਕਿੱਥੋਂ ਮਿਲੇਗੀ? ਉਸ ਬੀਬੀ ਦੀ ਸੱਸ ਨੇ ਕਿਹਾ, ਸਾਡਾ ਘਰ ਤਾਂ ਉੱਜੜ ਰਿਹਾ, ਤੇਰੇ 8 ਸਾਲ ਤੋਂ ਕੋਈ ਬੱਚਾ ਨਹੀਂ ਹੋਇਆ, ਸਾਡਾ ਘਰ ਔਂਤਰਾ ਜਿਹਾ ਹੈ, ਸਾਡੇ ਘਰ 40 ਕਿੱਲੇ ਹੈ, ਐਵੇਂ ਹੀ ਚਲੇ ਜਾਣਗੇ। ਸੱਸ ਨੇ ਗੁੱਸੇ ਨਾਲ ਕਿਹਾ, ਤੈਨੂੰ ਰੋਟੀ ਖੂਹ ਵਿੱਚੋਂ ਮਿਲੇਗੀ। ਉਸ ਨੂੰਹ ਨੂੰ ਇਹ ਗੱਲ ਸੁਣ ਕੇ ਬੜਾ ਗੁੱਸਾ ਆਇਆ। ਸਾਧ ਸੰਗਤ ਜੀ, ਜਿਸ ਦੇ ਨਾਲ ਬੀਤਦੀ ਹੈ ਉਸ ਨੂੰ ਹੀ ਪਤਾ ਹੁੰਦਾ ਹੈ ਇਹ ਸਾਰਾ ਕੁਝ ਸਹਿਣ ਕਰਨਾ ਕਿੰਨਾ ਔਖਾ ਹੈ। ਜਿਸ ਬੀਬੀ ਦੇ ਵਿਆਹ ਤੋਂ ਬਾਅਦ ਬੱਚਾ ਨਹੀਂ ਹੁੰਦਾ, ਉਸ ਨੂੰ ਤਾਂ ਬਹੁਤ ਹੀ ਤਾਹਨੇ ਮਿਹਣੇ ਵੱਜਦੇ ਹਨ, ਉਸ ਦੀ ਜ਼ਿੰਦਗੀ ਫਿਰ ਨਰਕ ਬਣ ਜਾਂਦੀ ਹੈ। ਕਈ ਵਾਰ ਬੰਦਾ ਇੰਨਾ ਦੁਖੀ ਹੋ ਜਾਂਦਾ ਹੈ, ਉਹ ਸੋਚਦਾ ਹੈ ਕਿ ਇਸ ਤਰ੍ਹਾਂ ਦੀ ਜ਼ਿੰਦਗੀ ਦੇ ਨਾਲੋਂ ਤਾਂ ਮਰਨਾ ਹੀ ਚੰਗਾ ਹੈ। ਉਹ ਬੀਬੀ ਵੀ ਤਾਹਨੇ ਮਿਹਣੇ ਸਹਿ ਸਹਿ ਕੇ ਅੱਕ ਥੱਕ ਚੁੱਕੀ ਸੀ। ਉਸ ਬੀਬੀ ਨੇ ਗੁੱਸੇ ਵਿੱਚ ਆ ਕੇ ਖੂਹ ਤੇ ਚਲੀ ਗਈ। ਉਸਨੇ ਸੋਚਿਆ, ਅੱਜ ਖੂਹ ਦੇ ਵਿੱਚ ਛਾਲ ਮਾਰ ਕੇ ਮਰ ਜਾਣਾ ਹੈ। ਜਦੋਂ ਉਹ ਬੀਬੀ ਖੂਹ ਤੇ ਗਈ, ਉੱਥੇ ਖੂਹ ਤੇ ਮਾਈਆਂ ਕੱਪੜੇ ਧੋ ਰਹੀਆਂ ਸਨ। ਉਹ ਬੀਬੀ ਕੁਝ ਸਮਾਂ ਇੰਤਜ਼ਾਰ ਕਰਦੀ ਰਹੀ ਕਿ ਕਦੋਂ ਖੂਹ ਜਿਹੜਾ ਹੈ ਉਹ ਵਿਹਲਾ ਹੋਵੇ ਤੇ ਮੈਂ ਛਾਲ ਮਾਰ ਕੇ ਮਰ ਜਾਵਾਂ। ਕੁਝ ਸਮੇਂ ਬਾਅਦ ਉਹ ਬੀਬੀ ਪਿੰਡ ਦੇ ਬਾਹਰ ਇੱਕ ਹੋਰ ਖੂਹ ਤੇ ਚਲੀ ਗਈ। ਉਸ ਖੂਹ ਤੇ ਦੋ ਜ਼ਿਮੀਂਦਾਰ ਹਲਟ ਜੋੜਿਆ ਹੋਇਆ ਸੀ। ਪਹਿਲੇ ਸਮੇਂ ਦੇ ਵਿੱਚ ਖੂਹ ਦੇ ਵਿੱਚੋਂ ਪਾਣੀ ਕੱਢਣ ਦੇ ਲਈ ਹਲਟਾਂ ਲੱਗੀਆਂ ਹੁੰਦੀਆਂ ਸਨ। ਹਲਟਾਂ ਨੂੰ ਘੁਮਾਉਣ ਦੇ ਲਈ ਬਲਦ ਹਲਟਾਂ ਨਾਲ ਜੋੜੇ ਹੁੰਦੇ ਸਨ। ਬਲਦ ਖੂਹ ਦੇ ਆਲੇ ਦੁਆਲੇ ਗੋਲ-ਗੋਲ ਘੁੰਮਦੇ ਸਨ।
ਇੱਕ ਬੰਦਾ ਬਲਦਾਂ ਨੂੰ ਹਾਕਦਾ ਸੀ, ਦੂਜਾ ਖੂਹ ਵਿੱਚੋਂ ਪਾਣੀ ਬਾਹਰ ਲਿਆਉਂਦਾ ਸੀ। ਖੇਤਾਂ ਨੂੰ ਉਹ ਪਾਣੀ ਦਿੱਤਾ ਜਾਂਦਾ ਸੀ। ਅੱਜ ਕੱਲ੍ਹ ਖੇਤਾਂ ਨੂੰ ਪਾਣੀ ਦੇਣ ਲਈ ਮੋਟਰਾਂ ਲੱਗੀਆਂ ਹੋਈਆਂ ਹਨ। ਨਵੀਂ ਜਨਰੇਸ਼ਨ ਨੂੰ ਤਾਂ ਬੜਾ ਹੀ ਸੁੱਖ ਹੈ। ਉਹ ਬੀਬੀ ਫਿਰ ਉਸ ਖੂਹ ਤੋਂ ਵੀ ਵਾਪਸ ਮੁੜ ਆਈ। ਫਿਰ ਉਸ ਬੀਬੀ ਨੇ ਸੋਚਿਆ, ਰੇਲ ਗੱਡੀ ਦੀ ਪਟੜੀ ਤੇ ਚੱਲਦੀ ਹਾਂ, ਰੇਲ ਗੱਡੀ ਦੇ ਥੱਲੇ ਆਉਣ ਕਰਕੇ ਮੇਰੀ ਜਾਨ ਸੌਖੀ ਚਲੀ ਜਾਵੇਗੀ। ਉਹ ਬੀਬੀ ਰੇਲ ਦੀ ਪਟੜੀ ਵੱਲ ਨੂੰ ਤੁਰਨ ਲੱਗੀ। ਉਹ ਬੀਬੀ ਰੇਲ ਦੀ ਪਟੜੀ ਵੱਲ ਨੂੰ ਤੁਰਦੀ ਤੁਰਦੀ ਨਾਨਕਸਰ ਕਲੇਰਾਂ ਘਾਟ ਪਹੁੰਚ ਗਈ। ਉੱਥੇ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਠਾਠ ਦੇ ਪਿਛਲੇ ਪਾਸੇ ਬਾਗ ਦੇ ਵਿੱਚ ਟਹਿਲ ਰਹੇ ਸਨ। ਉਸ ਬੀਬੀ ਨੂੰ ਬਾਬਾ ਈਸ਼ਰ ਸਿੰਘ ਜੀ ਦੇ ਦੂਰੋਂ ਹੀ ਦਰਸ਼ਨ ਹੋ ਗਏ। ਉਸ ਬੀਬੀ ਨੇ ਸੋਚਿਆ, ਮੈਂ ਤਾਂ ਮੌਤ ਮਰਨ ਆਈ ਸੀ, ਕਿਉਂ ਨਾ ਇੱਕ ਵਾਰ ਮਹਾਂਪੁਰਖ ਦੇ ਦਰਸ਼ਨ ਹੀ ਕਰ ਲਵਾਂ। ਉੱਦਾਂ ਹੀ ਉਸ ਬੀਬੀ ਨੇ ਕਦੇ ਨਾਨਕਸਰ ਨਹੀਂ ਸੀ ਵੇਖਿਆ, ਪਰ ਹੁਣ ਉਸ ਨੂੰ ਇਹ ਪਤਾ ਸੀ ਕਿ ਬਾਬਾ ਜੀ ਪਹੁੰਚੇ ਹੋਏ ਹਨ ਤੇ ਪਿੰਡ ਵਾਲਿਆਂ ਤੋਂ ਉਸ ਬਾਬਾ ਜੀ ਦੀ ਵਡਿਆਈ ਬਾਰੇ ਉਸਨੇ ਬੜਾ ਕੁਝ ਸੁਣਿਆ ਸੀ। ਕਈ ਵਾਰ ਬੰਦੇ ਨੂੰ ਪਤਾ ਹੀ ਨਹੀਂ ਲੱਗਦਾ ਕਿ ਰੱਬ ਸਾਡੇ ਇੰਨੇ ਨੇੜੇ ਰਹਿੰਦਾ ਹੈ, ਪਰ ਜਦੋਂ ਸਮਾਂ ਆਉਂਦਾ ਹੈ ਤਾਂ ਬੰਦੇ ਦਾ ਕੋਈ ਪਿਛਲਾ ਕਰਮ ਹੀ ਜਾਗ ਉੱਠਦਾ ਹੈ। ਉਦੋਂ ਬੰਦੇ ਦਾ ਮੇਲ ਪੂਰੇ ਹੀ ਮਹਾਂਪੁਰਖਾਂ ਦੇ ਨਾਲ ਹੋ ਜਾਂਦਾ ਹੈ। ਇਹ ਬੰਦੇ ਦੇ ਵੱਸ ਦੀ ਗੱਲ ਨਹੀਂ ਹੁੰਦੀ। ਉਹ ਬੀਬੀ ਬਾਬਾ ਈਸ਼ਰ ਸਿੰਘ ਜੀ ਦੇ ਬਾਗ ਦੇ ਕੋਲ ਆ ਕੇ ਉੱਚੀ ਉੱਚੀ ਰੋਣ ਲੱਗੀ। ਬਾਬਾ ਈਸ਼ਰ ਸਿੰਘ ਦੀ ਸੁਨਹਿਰੀ ਦ੍ਰਿਸ਼ਟੀ ਉਸ ਬੀਬੀ ਦੇ ਉੱਪਰ ਪੈ ਗਈ। ਬਾਬਾ ਈਸ਼ਰ ਸਿੰਘ ਦੇ ਕੋਲ ਇੰਦਰ ਸਿੰਘ ਜੀ ਖੜ੍ਹੇ ਸਨ, ਜਿਨ੍ਹਾਂ ਨੂੰ ਇੰਦਰ ਮਹਾਰਾਜ ਕਹਿੰਦੇ ਸਨ। ਬਾਬਾ ਜੀ ਨੇ ਇੰਦਰ ਮਹਾਰਾਜ ਨੂੰ ਕਿਹਾ ਕਿ ਇੰਦਰ, ਉਸ ਬੀਬੀ ਨੂੰ ਜਾ ਕੇ ਪੁੱਛ ਕਿ ਉਹ ਰੋ ਕਿਉਂ ਰਹੀ ਹੈ, ਉਸ ਨੂੰ ਕੀ ਦੁੱਖ ਹੈ। ਇੰਦਰ ਮਹਾਰਾਜ ਨੇ ਉਸ ਬੀਬੀ ਦੇ ਕੋਲ ਜਾ ਕੇ ਪੁੱਛਿਆ, ਬੀਬਾ, ਬਾਬਾ ਈਸ਼ਰ ਸਿੰਘ ਜੀ ਪੁੱਛ ਰਹੇ ਹਨ ਕਿ ਤੁਹਾਨੂੰ ਕੀ ਦੁੱਖ ਹੈ, ਤੁਸੀਂ ਕਿਉਂ ਰੋ ਰਹੇ ਹੋ? ਉਹ ਬੀਬੀ ਰੋਂਦੀ ਰੋਂਦੀ ਬਾਬਾ ਜੀ ਦੇ ਕੋਲ ਚਲੀ ਗਈ। ਉਸਨੇ ਜਾ ਕੇ ਬਾਬਾ ਜੀ ਨੂੰ ਮੱਥਾ ਟੇਕਿਆ। ਬਾਬਾ ਜੀ ਨੇ ਪੁੱਛਿਆ, ਬੀਬਾ, ਤੂੰ ਰੋ ਕਿਉਂ ਰਹੀ ਹੈ, ਤੈਨੂੰ ਕੀ ਦੁੱਖ ਹੈ? ਉਸ ਬੀਬੀ ਨੇ ਸਾਰੀ ਹੀ ਗੱਲਬਾਤ ਬਾਬਾ ਜੀ ਨੂੰ ਦੱਸੀ ਕਿ ਮੇਰੇ ਵਿਆਹ ਨੂੰ 8-10 ਸਾਲ ਹੋ ਚੁੱਕੇ ਹਨ, ਪਰ ਮੇਰੇ ਕੋਈ ਬੱਚਾ ਨਹੀਂ ਹੋਇਆ, ਜਿਸ ਕਰਕੇ ਮੇਰੀ ਸੱਸ ਮੇਰੇ ਪਤੀ ਦਾ ਦੂਸਰਾ ਵਿਆਹ ਕਰਨ ਨੂੰ ਕਹਿ ਰਹੀ ਹੈ ਤੇ ਮੈਨੂੰ ਬਹੁਤ ਹੀ ਤਾਹਨੇ ਮਿਹਣੇ ਮਾਰਦੀ ਹੈ। ਉਸਨੇ ਮੈਨੂੰ ਕਿਹਾ ਕਿ ਖੂਹ ਵਿੱਚੋਂ ਰੋਟੀ ਮਿਲੇਗੀ, ਅਸੀਂ ਆਪਣੇ ਮੁੰਡੇ ਦਾ ਹੋਰ ਵਿਆਹ ਕਰ ਦੇਣਾ ਹੈ। ਉਸ ਬੀਬੀ ਨੇ ਕਿਹਾ, ਮੈਂ ਰੇਲ ਗੱਡੀ ਥੱਲੇ ਆ ਕੇ ਆਪਣੀ ਅੱਜ ਜਾਨ ਦੇ ਦੇਣੀ ਹੈ। ਬਾਬਾ ਈਸ਼ਰ ਸਿੰਘ ਜੀ ਨੇ ਕਿਹਾ, ਬੀਬਾ, ਇਹ ਕੰਮ ਨਹੀਂ ਕਰਨਾ, ਇਸ ਤਰ੍ਹਾਂ ਆਤਮ ਹੱਤਿਆ ਕਰਨ ਵਾਲੇ ਦੀ ਗਤੀ ਨਹੀਂ ਹੁੰਦੀ। ਬੰਦਾ ਪ੍ਰੇਤ ਬਣ ਕੇ ਹਜ਼ਾਰਾਂ ਸਾਲ ਹੀ ਭਟਕਦਾ ਰਹਿੰਦਾ ਹੈ ਤੇ ਆਪਣੇ ਘਰ ਵਾਲਿਆਂ ਦੇ ਵਿੱਚ ਬੋਲਦਾ ਹੈ। ਉਸ ਬੀਬੀ ਨੇ ਕਿਹਾ, ਬਾਬਾ ਜੀ, ਹੁਣ ਮੈਂ ਘਰ ਵਾਪਸ ਨਹੀਂ ਜਾਣਾ, ਮੇਰੇ ਤੋਂ ਤਾਹਨੇ ਮਿਹਣੇ ਨਹੀਂ ਸਹਿ ਹੁੰਦੇ।
ਮੈਂ ਤਾਂ ਜਾਨ ਅੱਜ ਦੇ ਦੇਣੀ ਹੈ। ਬਾਬਾ ਈਸ਼ਰ ਸਿੰਘ ਜੀ ਨੇ ਬਚਨ ਕੀਤਾ, ਬੀਬਾ ਤੂੰ ਘਬਰਾ ਨਾ, ਇਹ ਗੁਰੂ ਨਾਨਕ ਦਾ ਘਰ ਹੈ, ਇੱਥੋਂ ਸਾਰਾ ਕੁਝ ਪ੍ਰਾਪਤ ਹੁੰਦਾ ਹੈ। ਤੂੰ ਪੂਰਨਮਾਸ਼ੀ ਨੂੰ ਹਾਜ਼ਰੀ ਆ ਕੇ ਗੁਰਦੁਆਰਾ ਸਾਹਿਬ ਭਰਿਆ ਕਰ ਤੇ ਸਰੋਵਰ ਵਿੱਚ ਇਸ਼ਨਾਨ ਕਰਿਆ ਕਰ। ਤੂੰ 4 ਪੂਰਨਮਾਸ਼ੀਆਂ ਹਾਜ਼ਰੀ ਭਰ ਇਸ਼ਨਾਨ ਕਰ, ਗੁਰੂ ਨਾਨਕ ਪਾਤਸ਼ਾਹ ਜੀ ਮਿਹਰ ਕਰਨਗੇ। ਬੀਬੀ ਨੇ ਕਿਹਾ, ਬਾਬਾ ਜੀ, ਪੂਰਨਮਾਸ਼ੀਆਂ ਤੇ ਹਾਜ਼ਰੀ ਭਰਨ ਨਾਲ ਮੇਰੀ ਕੁੱਖ ਨੂੰ ਭਾਗ ਲੱਗ ਜਾਣਗੇ, ਭਾਵ ਮੇਰੇ ਘਰ ਬੱਚਾ ਹੋ ਜਾਵੇਗਾ। ਬੀਬੀ ਜੀ ਨੇ ਫਰਮਾਇਆ ਸੀ ਇਹ ਗੱਲਾਂ। ਤੇ ਫਿਰ ਬਾਬਾ ਜੀ ਨੇ ਕਿਹਾ, ਤੂੰ ਭਰੋਸਾ ਤੇ ਵਿਸ਼ਵਾਸ ਰੱਖ, ਸ਼ਰਧਾ ਭਾਵਨਾ ਦੇ ਨਾਲ ਹਾਜ਼ਰੀ ਭਰ, ਗੁਰੂ ਨਾਨਕ ਪਾਤਸ਼ਾਹ ਜੀ ਜ਼ਰੂਰ ਮਿਹਰ ਕਰਨਗੇ। ਬੀਬੀ ਨੇ ਕਿਹਾ, ਬਾਬਾ ਜੀ, ਜੇ ਮੈਂ ਇਸੇ ਤਰ੍ਹਾਂ ਘਰ ਵਾਪਸ ਮੁੜ ਗਈ ਤਾਂ ਉਹਨਾਂ ਨੇ ਮੈਨੂੰ ਕਹਿਣਾ ਹੈ, ਹੁਣ ਕਿਵੇਂ ਮੁੜ ਆਈ ਹੈ, ਤੁਸੀਂ ਮੇਰੀ ਝੋਲੀ ਦੇ ਵਿੱਚ ਕੋਈ ਫਲ ਪਾ ਦਿਓ। ਬਾਬਾ ਜੀ ਦੇ ਬਾਗ ਵਿੱਚ ਮਾਲਟਿਆਂ ਦੇ ਬੂਟੇ ਸਨ। ਬਾਬਾ ਜੀ ਨੇ ਫਰਮਾਇਆ, ਬੀਬਾ ਤੂੰ ਉਹ ਮਾਲਟਾ ਤੋੜ ਕੇ ਆਪਣੇ ਘਰ ਲੈ ਜਾ। ਬੀਬੀ ਨੇ ਸੱਤ ਬਚਨ ਕਿਹਾ ਤੇ ਇੱਕ ਮਾਲਟਾ ਤੋੜ ਲਿਆ। ਜਦੋਂ ਬੀਬੀ ਇੱਕ ਮਾਲਟਾ ਤੋੜਨ ਲੱਗੀ ਤਾਂ ਇੱਕ ਮਾਲਟਾ ਹੋਰ ਉੱਥੇ ਟੁੱਟ ਕੇ ਡਿੱਗ ਪਿਆ। ਬੀਬੀ ਨੇ ਕਿਹਾ, ਸ਼ਗਨ ਤਾਂ ਚੰਗਾ ਹੋਇਆ ਹੈ। ਬੀਬੀ ਨੇ ਦੂਜਾ ਮਾਲਟਾ ਵੀ ਚੁੱਕ ਲਿਆ ਤੇ ਬਾਬਾ ਜੀ ਨੂੰ ਮੱਥਾ ਟੇਕ ਕੇ ਉਹ ਬੀਬੀ ਘਰ ਵਾਪਸ ਮੁੜ ਆਈ। ਰਸਤੇ ਦੇ ਵਿੱਚ ਉਸ ਬੀਬੀ ਨੂੰ ਬੜੀ ਜ਼ਿਆਦਾ ਭੁੱਖ ਲੱਗੀ ਹੋਈ ਸੀ। ਉਸ ਬੀਬੀ ਨੇ ਰਸਤੇ ਵਿੱਚ ਇੱਕ ਮਾਲਟਾ ਖਾ ਲਿਆ, ਇੱਕ ਮਾਲਟਾ ਆਪਣੇ ਘਰੇ ਲੈ ਗਈ। ਜਦੋਂ ਬੀਬੀ ਘਰ ਪਹੁੰਚੀ ਤਾਂ ਸੱਸ ਨੇ ਕਿਹਾ, ਤੂੰ ਛਾਲ ਮਾਰਨ ਨੂੰ ਗਈ ਸੀ ਖੂਹ ਵਿੱਚ, ਲੱਭਿਆ ਨਹੀਂ? ਬੀਬੀ ਨੇ ਕਿਹਾ, ਮੈਂ ਤਾਂ ਬਾਬਾ ਈਸ਼ਰ ਸਿੰਘ ਜੀ ਦੇ ਖੂਹ ਵਿੱਚ ਛਾਲ ਮਾਰ ਦਿੱਤੀ ਸੀ, ਪਰ ਮੈਨੂੰ ਬਾਬਾ ਜੀ ਨੇ ਬਚਾ ਲਿਆ। ਬੀਬੀ ਨੇ ਕਿਹਾ, ਬਾਬਾ ਜੀ ਨੇ ਆਹ ਫਲ ਦੇ ਕੇ ਬਚਨ ਕੀਤਾ ਹੈ, ਤੇਰੀ ਕੁੱਖ ਨੂੰ ਭਾਗ ਲੱਗ ਜਾਣਗੇ। ਸੱਸ ਨੇ ਜਦੋਂ ਇਹ ਸੁਣਿਆ ਤਾਂ ਉਸਦੇ ਮਨ ਨੂੰ ਹੋਇਆ ਕਿ ਬਾਬਾ ਜੀ ਨੇ ਬਚਨ ਕੀਤਾ ਹੈ ਤਾਂ ਥੋੜ੍ਹਾ ਸਮਾਂ ਹੋਰ ਵੇਖ ਲੈਂਦੇ ਹਾਂ, ਇੱਥੇ ਇੰਨਾ ਸਮਾਂ ਲੰਘਿਆ ਹੈ, ਇੱਕ ਸਾਲ ਹੋਰ ਸਹੀ। ਫਿਰ ਜਿਹੜੀ ਉਹ ਨੂੰਹ ਰਾਣੀ ਸੀ ਉਹ ਪੂਰਨਮਾਸ਼ੀ ਤੇ ਨਾਨਕਸਰ ਹਾਜ਼ਰੀ ਭਰਨ ਲੱਗ ਪਈ, ਇਸ਼ਨਾਨ ਕਰਕੇ ਆਉਣ ਲੱਗ ਪਈ। 3 ਪੂਰਨਮਾਸ਼ੀਆਂ ਹੋਈਆਂ ਤਾਂ ਬੀਬੀ ਦੀ ਕੁੱਖ ਨੂੰ ਭਾਗ ਲੱਗੇ, ਪਰਿਵਾਰ ਦੇ ਵਿੱਚ ਖੁਸ਼ੀ ਦਾ ਮਾਹੌਲ ਬਣ ਗਿਆ। 9 ਮਹੀਨੇ ਬਾਅਦ ਉਸ ਬੀਬੀ ਨੇ ਬੱਚੇ ਨੇ ਜਨਮ ਲਿਆ। ਸਾਰੇ ਹੀ ਪਰਿਵਾਰ ਦੀ ਖੁਸ਼ੀ ਦੀ ਹੱਦ ਨਾ ਰਹੀ। ਜਦੋਂ ਬੱਚਾ 40 ਦਿਨਾਂ ਦਾ ਹੋਇਆ ਤਾਂ ਸਾਰਾ ਹੀ ਪਰਿਵਾਰ ਬੱਚੇ ਨੂੰ ਲੈ ਕੇ ਬਾਬਾ ਈਸ਼ਰ ਸਿੰਘ ਜੀ ਦੇ ਕੋਲ ਆਇਆ। ਉਹਨਾਂ ਨੇ ਬੱਚੇ ਨੂੰ ਬਾਬਾ ਜੀ ਦੇ ਅੱਗੇ ਪਾ ਦਿੱਤਾ ਤੇ ਕਿਹਾ, ਬਾਬਾ ਜੀ, ਇਹ ਬੱਚਾ ਤੁਸੀਂ ਦਿੱਤਾ ਹੈ, ਇਸ ਦਾ ਨਾਮ ਰੱਖੋ। ਬਾਬਾ ਜੀ ਨੇ ਫਰਮਾਇਆ, ਇਹ ਬੱਚਾ ਅਸੀਂ ਨਹੀਂ ਦਿੱਤਾ, ਇਹ ਤਾਂ ਮੇਰੇ ਗੁਰੂ ਦੇਵ ਨੇ ਦਿੱਤਾ ਹੈ।
ਇਸ ਦਾ ਨਾਂ ਤੇ ਆਪਾਂ ਗੁਰਦੇਵ ਸਿੰਘ ਰੱਖ ਦਿੰਦੇ ਹਾਂ। ਬਾਬਾ ਈਸ਼ਰ ਸਿੰਘ ਜੀ ਨੇ ਬਚਨ ਕੀਤਾ ਕਿ ਹੁਣ ਤੁਸੀਂ ਸਾਰਾ ਪਰਿਵਾਰ ਅੰਮ੍ਰਿਤ ਛਕੋ। ਫਿਰ ਉਸ ਸਾਰੇ ਹੀ ਪਰਿਵਾਰ ਨੇ ਅੰਮ੍ਰਿਤ ਛਕ ਲਿਆ। ਸਾਰੀ ਜ਼ਿੰਦਗੀ ਹੀ ਬਾਬਾ ਜੀ ਦੀ ਸੰਗਤ ਤੇ ਸੇਵਾ ਕਰਦੇ ਰਹੇ। ਇਸ ਤਰ੍ਹਾਂ ਬਾਬਾ ਜੀ ਨੇ ਉਸ ਬੀਬੀ ਨੂੰ ਮਰਨ ਤੋਂ ਬਚਾਇਆ ਤੇ ਨਾਲੇ ਉਸ ਦਾ ਘਰ ਉਜੜਨ ਤੋਂ ਬਚਾ ਲਿਆ। ਜਦੋਂ ਇਸ ਤਰ੍ਹਾਂ ਦੀਆਂ ਸਾਧ ਸੰਗਤ ਜੀ ਸਾਖੀਆਂ ਸੁਣਨ ਨੂੰ ਮਿਲਦੀਆਂ ਹਨ ਤਾਂ ਸਾਡੇ ਮਨ ਵਿੱਚ ਇਹੀ ਹੁੰਦਾ ਹੈ ਕਿ ਇਸ ਸਮੇਂ ਮਹਾਂਪੁਰਖ ਜੀ ਇਸ ਦੁਨੀਆ ਵਿੱਚ ਕਿੱਥੇ ਹਨ। ਸਾਧ ਸੰਗਤ ਜੀ, ਇਸ ਸਮੇਂ ਪੂਰੇ ਹੀ ਮਹਾਂਪੁਰਖ ਨਾਨਕਸਰ ਤੋਂ ਅੱਗੇ ਬਰਨਾਲਾ ਰੋਡ ਤੇ ਬੰਧਨੀ ਕਲਾਂ ਪਿੰਡ ਦੇ ਵਿੱਚ ਵਿਰਾਜਦੇ ਹਨ। ਉਹਨਾਂ ਨੂੰ ਬੰਧਨੀ ਕਲਾਂ ਵਾਲੇ ਬਾਬਾ ਜੀ ਜਾਂ ਬਾਬਾ ਚੌਹਰਾ ਸਿੰਘ ਜੀ ਆਖਦੇ ਹਨ। ਜ਼ਿਆਦਾ ਲੋਕਾਂ ਨੂੰ ਇਹ ਨਹੀਂ ਪਤਾ ਇਸ ਸਮੇਂ ਇਹ ਪੂਰੇ ਮਹਾਂਪੁਰਖ ਹਨ। ਜਿਵੇਂ ਬਾਬਾ ਨੰਦ ਸਿੰਘ ਤੇ ਬਾਬਾ ਈਸ਼ਰ ਸਿੰਘ ਜੀ ਦੇ ਸਮੇਂ ਪ੍ਰਤੱਖ ਸ਼ਕਤੀ ਵਰਤਦੀ ਸੀ, ਉਵੇਂ ਹੀ ਬੰਧਨੀ ਕਲਾਂ ਵਾਲੇ ਬਾਬਾ ਜੀ ਬਾਬਾ ਜੋਹਰਾ ਜੀ 45 ਸਾਲਾਂ ਤੋਂ ਪ੍ਰਤੱਖ ਸ਼ਕਤੀ ਵਰਤਾ ਰਹੇ ਹਨ। ਸਾਧ ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਹੱਥ ਜੋੜ ਰਹੇ ਹਨ, ਨਾਲੇ ਅੰਮ੍ਰਿਤ ਲੋਕਾਂ ਨੂੰ ਛਕਾ ਰਹੇ ਹਨ। ਤੇ ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਮਹਾਂਪੁਰਖ ਸਾਡੇ ਦੁੱਖ ਤਕਲੀਫਾਂ ਨੂੰ ਦੂਰ ਕਰ ਦਿੰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।